ਹੈਲੋ, ਸਤਿ ਸ਼੍ਰੀ ਅਕਾਲ। ਕਿੱਦਾਂ ਸਾਰੇ? ਸਭ ਮੈਨੂੰ ਸਭ ਵਧੀਆ ਹੋਵੋਗੇ। ਅੱਜ ਜੀ ਆਪਾਂ ਕਰਾਂਗੇ ਸਲਵਾਰ ਦੀ ਕਟਿੰਗ। ਤੁਹਾਨੂੰ ਦੱਸੂਗੀ ਸਲਵਾਰ ਜੇ ਕੱਪੜਾ ਘੱਟ ਹੋਵੇ ਤਾਂ ਉਸਦੀ ਕਟਿੰਗ ਕਿਸ ਤਰ੍ਹਾਂ ਕਰਦੇ ਆ। ਕੱਪੜਾ ਜੀ ਸਿਰਫ ਦੋ ਮੀਟਰ ਹੈ। ਦੋ ਮੀਟਰ ਦੇ ਵਿੱਚ ਆਪਾਂ ਸਲਵਾਰ ਦੀ ਪੂਰੀ ਦੀ ਕਟਿੰਗ ਕਰਨੀ। ਸਲਵਾਰ ਵੀ ਆਪਣੀ ਵਧੀਆ ਬਣੇਗੀ ਤੇ ਕਟਿੰਗ ਵੀ ਵਧੀਆ ਹੋਏਗੀ। ਠੀਕ ਹੈ ਜੀ। ਹੁਣ ਆਪਾਂ ਕਰਾਂਗੇ ਜੀ ਸਭ ਤੋਂ ਪਹਿਲਾਂ ਇੱਕ ਤਾਂ ਆਪਾਂ ਦੂਸਰੀ ਤਰ੍ਹਾਂ ਦਾ ਸਲਵਾਰ ਕਟਿੰਗ ਕਰਦੇ, ਜਿਸ ਦੇ ਵਿੱਚ ਪੱਲੇ ਤੇ ਕੁੰਦੇ ਇਕੱਠੇ ਕੱਟੇ ਜਾਂਦੇ ਨੇ। ਇਸ ਦੇ ਵਿੱਚ ਆਪਾਂ ਅਲੱਗ-ਅਲੱਗ ਕੱਟਾਂਗੇ, ਜਿਸ ਨਾਲ ਸਲਵਾਰ ਵੀ ਹੈਵੀ ਬਣੇਗੀ ਤੇ ਸਭ ਵਧੀਆ ਲੱਗੇਗੀ ਪਾਈ ਹੋਈ। ਸਭ ਤੋਂ ਪਹਿਲਾਂ ਆਪਾਂ ਕਰਾਂਗੇ ਜੀ ਪੱਲਿਆਂ ਦੀ ਕਟਿੰਗ। ਇਸ ਦੇ ਪੱਲੇ ਹੋਣਗੇ ਜੀ ਛ ਬੱਤੀ ਇੰਚ ਦੇ ਤਿਆਰ, ਤੇ ਚੌੜਾਈ ਰੱਖਾਂਗੇ ਆਪਾਂ ਇਸ ਦੀ ਬਾਰਾਂ ਇੰਚ, ਸਾਢੇ ਛੇ ਇੰਚ ਮੂਹਰੀ ਹੈ ਇਸ ਦੀ। ਬਾਰਾਂ ਇੰਚ ਦਾ ਦੋਨੇ ਪਾਸੇ ਨਿਸ਼ਾਨ ਲਗਾ ਕੇ ਦੋਨੇ ਨਿਸ਼ਾਨਾਂ ਨੂੰ ਕਰਾਂਗੇ ਆਪਾਂ ਸਿੱਧੇ। ਬਾਰਾਂ ਇੰਚ ਦਾ ਨਿਸ਼ਾਨ ਲੱਗ ਗਿਆ ਦੋਨੇ ਪਾਸੇ। ਹੁਣ ਆਪਾਂ ਲਗਾਵਾਂਗੇ ਦੋਨਾਂ ਨਿਸ਼ਾਨਾਂ ਨੂੰ ਸਿੱਧਾ। ਸਿੱਧਾ ਕਰਕੇ ਕਰਾਂਗੇ ਕਟਿੰਗ ਇਸ ਦੀ। ਹੁਣ ਕਰਾਂਗੇ ਨਿਸ਼ਾਨ ਸਿੱਧੇ ਆਪਣੇ। ਨਿਸ਼ਾਨ ਹੋ ਗਏ ਕੰਪਲੀਟ। ਹੁਣ ਕਰਾਂਗੇ ਆਪਾਂ ਕਟਿੰਗ ਇਸ ਦੀ। ਜਿਹੜਾ ਸਾਈਡ ਤੋਂ ਕੱਪੜਾ ਬਚਿਆ ਉਸ ਉਸ ਦੇ ਵਿੱਚੋਂ ਕੱਢਾਂਗੇ ਆਪਾਂ ਬੈਲਟ ਸਲਵਾਰ ਦੀ। ਇਹ ਤਿਆਰ ਹੋ ਗਏ ਆਪਣੇ ਪੱਲੇ। ਦੋਨਾਂ ਸੈਂਟਰ ਰੱਖ ਕੇ ਲਗਾਵਾਂਗੇ ਕੱਟ ਇੱਕ। ਕੱਟ ਲਗਾ ਕੇ ਲਗਾਵਾਂਗੇ, ਪ੍ਰੈਸ ਮਾਰ ਦਾਂਗੇ ਥੋੜ੍ਹੀ ਜਿਹੀ, ਤਾਂ ਕਿ ਸੈਂਟਰ ਦਾ ਇਸਦਾ ਪਤਾ ਰਹੇ। ਇਹ ਤੁਹਾਨੂੰ ਚੋਣਾ ਪਾਉਣ ਲੱਗੇ ਔਖਾ ਨਾ ਹੋਵੇ, ਚੋਣਾ ਪਾਉਣ ਲੱਗੇ ਸੈਂਟਰ ਸੌਖਾ ਹੋ ਜਾਂਦਾ। ਦੋਨਾਂ ਕਰੀਜ਼ ਬਣ ਗਏ। ਲਾਵਾਂਗੇ ਕੱਟ ਆਪਾਂ ਅੱਗੇ ਦੋਨੇ ਪਾਸੇ। ਹੋ ਗਏ ਪੱਲੇ ਕੰਪਲੀਟ। ਹੁਣ ਆਪਾਂ ਕਰਾਂਗੇ ਜੀ ਕੁੰਦਿਆਂ ਦੀ ਇਸਦੀ ਕਟਿੰਗ। ਜਿਹੜਾ ਕੱਪੜਾ ਬਚ ਗਿਆ ਉਹਦੇ ਵਿੱਚੋਂ ਸਾਰਿਆਂ ਨੂੰ ਫੋਲਡ ਕਰਕੇ, ਡਬਲ ਫੋਲਡ ਕਰਕੇ ਆਪਾਂ ਕਰਾਂਗੇ ਜੀ ਕੁੰਦਿਆਂ ਦੀ ਕਟਿੰਗ ਇਸ ਦੀ।
ਬੰਦ ਕਰਾਂ? ਜਲਦੀ ਬੰਦ ਕਰ ਕਰਨਾ।
ਹਲਕੀ ਜਿਹੀ ਪ੍ਰੈਸ ਮਾਰ ਕੇ ਕਰਾਂਗੇ ਸਿੱਧਾ, ਤਾਂ ਕਿ ਇਸ ਵਿੱਚ ਵਲ ਨਾ ਰਵੇ ਤੇ ਕਟਿੰਗ ਕਰਨ 'ਚ ਵੀ ਆਸਾਨੀ ਹੋਵੇ।
ਬਾਕੀ ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਉਂਦੀਆਂ ਨੇ ਤਾਂ ਪਲੀਜ਼ ਲਾਈਕ, ਸ਼ੇਅਰ ਤੇ suscribe ਕਰਿਆ ਕਰੋ। ਬਾਕੀ ਜੇ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਜ਼ਰੂਰ ਕਮੈਂਟ ਕਰਕੇ ਪੁੱਛ ਸਕਦੇ ਹੋ। ਬਾਕੀ ਤੁਹਾਡੇ ਸਾਰਿਆਂ ਦੇ ਬਹੁਤ ਪਿਆਰ ਦੀ ਲੋੜ ਹੈ ਜੀ, ਵੀਡੀਓ ਨੂੰ suscribe ਕਰਿਆ ਕਰੋ, ਸਪੋਰਟ ਕਰਿਆ ਕਰੋ। ਬਹੁਤ ਮਿਹਨਤ ਲੱਗਦੀ ਹੈ ਵੀਡੀਓ ਬਣਾਉਣ ਨੂੰ। ਠੀਕ ਹੈ ਜੀ, ਹੁਣ ਆਪਣੇ ਹੈਗੇ ਨੇ ਬੱਤੀ ਇੰਚ ਪੱਲੇ ਨੇ ਤੇ ਨੌ ਇੰਚ ਆਪਾਂ ਰੱਖਣਾ ਆਸਨ। ਟੋਟਲ ਲੰਬਾਈ ਹੋ ਗਈ ਆਪਣੀ ਇਕਤਾਲੀ ਇੰਚ ਜੀ। ਆਪਾਂ ਲਾਵਾਂਗੇ ਕੁੰਦਿਆਂ ਦਾ ਨਿਸ਼ਾਨ ਇਕਤਾਲੀ ਇੰਚ ਤੇ ਰੱਖ ਕੇ। ਨਹੀਂ ਤੁਹਾਨੂੰ ਪਤਾ ਲੱਗਦਾ, ਤੁਸੀਂ ਪਹਿਲਾਂ ਬੱਤੀ ਇੰਚ ਪੱਲੇ ਕੱਢੋ, ਪੱਲੇ ਨਾਲ ਉਸ ਤੋਂ ਬਾਅਦ ਨੌ ਇੰਚ ਆਸਨ, ਦਸ ਇੰਚ ਜਿੰਨਾ ਤੁਹਾਡੇ ਮਾਰਜਨ ਆ ਤੁਸੀਂ ਉਨਾ ਆਸਨ ਰੱਖੋ। ਮੈਂ ਇਸ ਆਸਨ ਨੌ ਇੰਚ ਤਿਆਰ ਕਰ ਰਹੀ ਹਾਂ ਤੇ ਦੂਜੇ ਪਾਸੇ ਵੀ ਇੱਦਾਂ ਹੀ ਇਕਤਾਲੀ ਇੰਚ ਦਾ ਨਿਸ਼ਾਨ ਲਗਾਵਾਂਗੇ ਆਪਾਂ। ਪਹਿਲਾਂ ਬੱਤੀ ਇੰਚ ਤੇ ਫਿਰ ਨੌ ਇੰਚ ਦਾ ਆਸਨ ਲਾ ਕੇ ਆਪਾਂ ਦੋਨੇ ਕੰਪਲੀਟ। ਹੁਣ ਆਪਾਂ ਦੋਨੇ ਪਾਸੇ ਪਹਿਲਾਂ ਨਿਸ਼ਾਨ ਪਹਿਲਾਂ ਨੌ ਇੰਚ ਦਾ ਆਸਨ ਰੱਖਾਂਗੇ, ਦੂਜੇ ਪਾਸੇ ਵੀ ਬੱਤੀ ਇੰਚ ਲੈਂਥ ਲੈ ਕੇ ਬਰਾਬਰ ਦੇ ਰੱਖ ਕੇ ਸਿੱਧਾ ਕਰਾਂਗੇ ਨਿਸ਼ਾਨਾਂ ਨੂੰ, ਦੋਨੇ ਨਿਸ਼ਾਨ ਸਿੱਧੇ ਕਰਾਂਗੇ। ਹੁਣ ਰੱਖਾਂਗੇ ਆਪਾਂ ਕੁੰਦੇ ਢਾਈ ਢਾਈ ਇੰਚ ਦੇ ਦੋਨੇ ਪਾਸੇ, ਕਿਉਂਕਿ ਅੱਧਾ ਅੱਧਾ ਇੰਚ ਵਿੱਚ ਵੀ ਆਏਗਾ। ਪੌਂਚੇ ਲਈ ਵੀ ਆਪਾਂ ਨੂੰ ਸਪੇਸ ਚਾਹੀਦੀ ਹੈ, ਕਿਉਂਕਿ ਤਿਰਛੀ ਸੀਨ ਲੱਗਦੀ ਹੈ, ਇਸ ਲਈ ਹੁਣ ਆਪਾਂ ਦੋਨੇ ਨਿਸ਼ਾਨ ਕਰਾਂਗੇ ਸਿੱਧੇ। ਆਪਣਾ ਲੰਬਾਈ ਤੋਂ ਬਿਲਕੁਲ ਸਿੱਧਾ ਸਟ੍ਰੇਟ ਲਾਈਨ ਡਰਾ ਕਰਕੇ ਕਰਾਂਗੇ ਕਟਿੰਗ ਇਸ ਦੀ। ਜੇ ਤੁਹਾਨੂੰ ਬਾਈ ਚਾਂਸ ਨਹੀਂ ਪਤਾ ਲੱਗਦਾ ਤਾਂ ਤੁਸੀਂ ਪੱਲੇ ਨਾਲ ਰੱਖ ਕੇ ਲੰਬਾਈ ਦੇਖ ਸਕਦੇ ਹੋ ਕਿ ਤੁਹਾਡੀ ਲੰਬਾਈ ਪੂਰੀ ਆ ਰਹੀ ਹੈ ਕਿ ਨਹੀਂ। ਠੀਕ ਹੈ, ਹੁਣ ਕਰਾਂਗੇ ਜੀ ਕਟਿੰਗ ਇਸ ਦੀ। ਦੋ ਮੀਟਰ ਦੇ ਵਿੱਚ ਵੀ ਤੁਸੀਂ ਬੜੀ ਵਧੀਆ ਸਲਵਾਰ ਤਿਆਰ ਕਰ ਸਕਦੇ ਹੋ, ਜਿਸ ਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ, ਸਲਵਾਰ ਵੀ ਖੁੱਲ੍ਹੀ ਡੁੱਲੀ ਬਣਦੀ ਹੈ। ਬਾਕੀ ਤੁਹਾਨੂੰ ਬਣੀ ਹੋਈ ਵੀ ਇੱਕ ਵਾਰੀ ਦਿਖਾਉਂਗੀ। ਇਹ ਸਿਰਫ ਕਟਿੰਗ ਕਟਿੰਗ ਦਿਖਾ ਰਹੀ ਹਾਂ। ਜੇ ਬਾਈ ਚਾਂਸ ਤੁਸੀਂ ਸਟਿਚਿੰਗ ਕਿਸੇ ਨੇ ਦੇਖਣੀ ਹੈ ਤਾਂ ਜ਼ਰੂਰ ਤੁਸੀਂ ਕਮੈਂਟ ਕਰ ਸਕਦੇ ਹੋ, ਮੈਂ ਤੁਸੀਂ ਤੁਹਾਨੂੰ ਇਸ ਦੀ ਸਟਿਚਿੰਗ ਵੀ ਦਿਖਾ ਸਕਦੀ ਹਾਂ। ਠੀਕ ਹੈ ਜੀ, ਬਰਾਬਰ ਦਾ ਰੱਖ ਕੇ ਕਟਿੰਗ ਕਰਾਂਗੇ। ਮੂਹਰੇ ਦੇ ਕੁੰਦੇ ਦੇ ਉੱਪਰ ਤੱਕ ਆਸਣ ਤੱਕ ਨਿਸ਼ਾਨ ਸਿੱਧਾ ਕਰਾਂਗੇ। ਤਾਂ ਜੇ ਬਾਈ ਚਾਂਸ ਕਈ ਵਾਰੀ ਕਟਿੰਗ ਦੇ ਵਿੱਚ ਆਪਣਾ ਕੱਪੜਾ ਵੱਡਾ ਛੋਟਾ ਹੁੰਦਾ, ਇੱਕ ਕੁੰਦਾ ਵੱਡਾ ਇੱਕ ਛੋਟਾ ਹੋ ਜਾਂਦਾ, ਉਹ ਬਰਾਬਰ ਦੇ ਹੋ ਸਕਣ, ਇਸ ਲਈ ਆਪਾਂ ਕੁੰਦੇ ਤੋਂ ਲੈ ਕੇ ਨੀਚੇ ਨੀਚੇ ਤੋਂ ਆਸਣ ਤੱਕ ਕਟਿੰਗ ਕਰਾਂਗੇ।
ਉਹਨਾਂ ਦੇ ਲੱਗ ਸਿੱਧਾ ਬਸ।
ਸਾਈਡ ਤੋਂ ਕਟਿੰਗ ਕਰਾਂਗੇ ਤਾਂ ਕਿ ਇਹਦਾ ਕੱਪੜਾ ਜਿਹੜਾ ਵੱਧ ਘੱਟ ਹੈ ਬਿਲਕੁਲ ਕਟਿੰਗ ਹੋ ਜਾਵੇ ਤੇ ਬਿਲਕੁਲ ਆਪਣੀ ਸਲਵਾਰ ਦੀ ਸੈਟਿੰਗ ਹੋਵੇ ਸਹੀ ਤਰ੍ਹਾਂ।
ਅੱਧੀ ਤਾਂ ਭਾਬੀ ਆ ਗਈ ਵਿੱਚ।
ਠੀਕ ਹੈ ਜੀ, ਹੋ ਗਈ ਆਪਣੀ ਸਲਵਾਰ ਦੀ ਕਟਿੰਗ ਕੰਪਲੀਟ। ਬਾਕੀ ਜੇ ਤੁਹਾਨੂੰ ਕੋਈ ਡਾਊਟ ਹੈਗਾ ਹੈ ਜਾਂ ਲੱਗਦਾ, ਤੁਸੀਂ ਜ਼ਰੂਰ ਮੈਸੇਜ ਕੰਮ ਕਰ ਸਕਦੇ ਹੋ ਕਮੈਂਟਾਂ ਦੇ ਵਿੱਚ। ਹੁਣ ਕਰਾਂਗੇ ਜੀ ਆਪਾਂ ਇਸ ਦੀ ਬੈਲਟ ਦੀ ਕਟਿੰਗ।
ਮੰਮਾ, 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 ਤੈਨੂੰ ਕੱਢ।
ਬੈਲਟ ਹੈਗੀ ਹੈ ਜੀ ਇਸਦੀ ਪੱਚੀ ਇੰਚ ਤਿਆਰ, ਪੱਚੀ ਇੰਚ, ਪੱਚੀ ਦੇ ਵਿੱਚ ਦੋ ਪਲੱਸ ਕਰਾਂਗੇ, ਸਤਾਈ ਇੰਚ ਦੀ ਆਪਾਂ ਬੈਲਟ ਤਿਆਰ ਕਰਨੀ ਹੈ ਤੇ ਕਟਿੰਗ ਕਰਾਂਗੇ। ਸਤਾਈ ਦੇ ਵਿੱਚੋਂ ਅੱਧਾ ਅੱਧਾ ਇੰਚ ਅੰਦਰ ਜਾ ਕੇ ਛੱਬੀ ਇੰਚ ਬੈਲਟ ਤਿਆਰ ਹੋਏਗੀ। ਠੀਕ ਹੈ ਜੀ, ਦੋਨੇ ਪਾਸੇ ਨਿਸ਼ਾਨ ਲਗਾ ਕੇ ਇਸ ਦੀ ਕਰਾਂਗੇ ਕੱਟ ਕਟਿੰਗ ਆਪਾਂ। ਸੱਤ ਇੰਚ ਦੀ ਹਾਈਟ ਰੱਖਾਂਗੇ ਬੈਲਟ ਦੀ, ਜਿਸ ਦੇ ਵਿੱਚੋਂ ਪੰਜ ਇੰਚ ਬੈਲਟ ਤਿਆਰ ਹੋਏਗੀ। ਕਰਦੇ ਦੋਨੇ ਨਿਸ਼ਾਨ ਸਿੱਧੇ। ਹੁਣ ਕਰਾਂਗੇ ਕੱਟ ਆਪਾਂ ਇਸ ਨੂੰ। ਓਕੇ ਜੀ, ਇਹ ਹੋ ਗਈ ਆਪਣੀ ਬੈਲਟ ਦੀ ਕਟਿੰਗ। ਇਸ ਤਰ੍ਹਾਂ ਹੋ ਗਈ ਜੀ ਆਪਣੀ ਪੂਰੀ ਸਲਵਾਰ ਕਟਿੰਗ। ਬਾਕੀ ਆਪਾਂ ਸਟਿਚਿੰਗ ਕਰਾਂਗੇ। ਸਟਿਚਿੰਗ ਦੀ ਵੀਡੀਓ ਤਾਂ ਮੈਂ ਪਾਈ ਨਹੀਂ ਹੈਗੀ, ਸਿਰਫ ਕਟਿੰਗ ਦੀ ਹੈ। ਬਾਕੀ ਜੇ ਤੁਹਾਨੂੰ ਕੋਈ ਡਾਊਟ ਹੋਇਆ ਜਾਂ ਕੋਈ ਪੁੱਛਣਾ ਚਾਹੁੰਦਾ ਤਾਂ ਜ਼ਰੂਰ ਪੁੱਛ ਸਕਦੇ ਹੋ। ਓਕੇ ਜੀ, ਇਹ ਕਟਿੰਗ ਕੰਪਲੀਟ ਆਏ ਜੀ। ਆਪਣੀ ਸਲਵਾਰ ਦੇ ਬਣਨ ਤੋਂ ਬਾਅਦ ਲੁੱਕ ਕਿਸ ਤਰ੍ਹਾਂ ਦੀ ਲੱਗਦੀ ਹੈ ਸਲਵਾਰ? ਬਿਲਕੁਲ ਸਲਵਾਰ ਵਧੀਆ ਬਣੀ ਹੈ। ਇਹ ਨਹੀਂ ਵੀ ਕੋਈ ਸਲਵਾਰ ਦਾ ਘੇਰ ਘੱਟ ਹੈ, ਸਲਵਾਰ ਦਾ ਘੇਰ ਵੀ ਪੂਰਾ ਹੁੰਦਾ। ਓਕੇ ਜੀ, thank you, thanks for watching. Video ਵਧੀਆ ਲੱਗੀ ਤਾਂ ਲਾਈਕ, ਸ਼ੇਅਰ, suscribe ਜ਼ਰੂਰ ਕਰਿਓ। Okay, thank you, bye bye.